ਮੈਂ ਤਾਂ ਪੜ੍ਹ ਲਈ ਬਥੇਰਾ ਅਲਜਬਰਾ ਮੁਸ਼ਕਲ ਨਾਲ ਮੈਂ ਅੰਗਰੇਜ਼ਾਂ ਦੀ ਜ਼ਬਾਨ ਸਿੱਖੀ, ਲਾਇਕ ਪ੍ਰੋਫੈਸਰਾ ਸਿਖਾ ਦੇ ਐਸੀ ਬਾਬੂ ਜੀ ਤੇ ਮਿਹਰ ਕਰੋ ਆਪਣਾ ਸਮਝ ਬੱਚਾ ਆਜ ਨਾਮ ਰਚਣੀ ਪੰਜਾਬੀ ਦੀ ਸੌ ਸੌ ਪ੍ਰਣਾਮ ਰਚ ਰੰਗਲਾ ਜਹਾਨ ਜੀ ਨੇ ਪੰਜ ਵੇਲੇ ਸੀਸ ਮੈਂ
ਜਮੈਟਰੀ। ਲੈਟਰੀ। ਪਮੈਟਰੀ। ਨਿਵਾ ਕਰਾਂ ਸੱਚੇ ਨੂੰ ਯਾਦ।
ਫੇਰ ਜੀ ਦੀ ਬਿੰਦ ਜੀ ਦੀ ਕੁੱਖ ਚੋਂ ਜਨਮ ਲੈ ਲਿਆ, ਸੁਰਗ ਮਿਲਣ ਮਾਂ ਪਿਤਾ ਦਾ ਕਰਾਂ ਤੀਸਰਾ ਨੰਬਰ ਜਿਹੜਾ ਵਿੱਦਿਆ ਪੜ੍ਹਾਉਣ ਵਾਲਾ, ਕਾਗ ਤੋਂ ਹੰਸ ਜੋ ਬਣਾਉਣ ਵਾਲਾ ਬਾਬੂ ਜੀ ਫਲਾਵਰ ਖਿਲਾਰਦੇ ਦੀਵਾਨ ਵਿੱਚ ਚੁਗ ਲੈਣ ਕਵੀ ਪ੍ਰਚਾਰਕ ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਜਵਾਈ ਭਾਈ ਸਾਊ ਚੰਗਾ, ਪੁੱਤਰ ਕਮਾਊ ਚੰਗਾ, ਟੱਬਰ ਸੰਗਾਊ ਚੰਗਾ,
ਧੰਨਵਾਦ। ਉਸਤਾਦ। ਤੇ ਸੰਤ ਸਾਧ। ਲੁੱਕ ਜੇ। ਝਿੜਕੇ ਤੋਂ ਰੁੱਕ ਜੇ।
ਇੱਕ ਗੋਤ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੰਗ ਦਾ ਨਿਬੇੜਾ ਚੰਗਾ, ਜੇ ਕਲੇਸ਼ ਚੌਦਵੀਂ ਦਾ ਚੰਦ ਚੰਗਾ, ਬਾਬੂ ਜੀ ਦਾ ਛੰਦ ਚੰਗਾ, ਆਮ
ਮੁੱਕ ਜੇ। ਦਾ ਆਨੰਦ ਚੰਗਾ, ਲਾਉਂਦਾ ਸੋਹਣੀ ਢੁੱਕ ਜੇ।
ਨਹਿਰ ਨੂੰ ਬਰਮ ਚੰਗੀ, ਚਾਸ਼ਨੀ ਗਰਮ ਚੰਗੀ, ਬੇਟੀ ਨੂੰ ਸ਼ਰਮ, ਜੂਤ ਪੈਂਦੇ ਰਹਿਣ ਗੁੜ ਚੰਗਾ ਮੈਰੇ ਨੂੰ, ਸਜਾਕ ਚੰਗਾ ਪੈਰੇ ਨੂੰ, ਮਸਾਲਾ ਚੰਗਾ ਟਾਇਰੇ ਨੂੰ,
ਗੋਲੇ ਨੂੰ। ਬਨੌਲੇ ਚੰਗੇ ਖੋਲੇ ਨੂੰ।
ਨਗਰ ਆਬਾਦ ਤੇ ਕਮਾਦ ਵਿੱਚ ਖਾਦ ਚੰਗਾ, ਘਿਓ ਤੋਂ ਆਉਂਦਾ ਸਵਾਦ
ਚੰਗਾ, ਗਾਲਾਂ ਦਾ ਵਿਚੋਲੇ ਨੂੰ।
ਬਾਬੂ ਜੀ ਸਲਾਹੀ ਚੰਗਾ ਤੇ ਗੁਜਰ ਮਾਹੀ ਚੰਗਾ, ਅਰਬ ਸਿਪਾਹੀ
ਚੰਗਾ, ਅਰਬਾਂ ਦੇ ਟੋਲੇ ਨੂੰ।
ਲੋਕ ਨੇ ਵੈਰੀ ਬੁੱਧ ਦੇ, ਬੁੜੀ ਨਾ ਲਾਉਣਾ ਦੁੱਧ ਤੇ, ਅਗਰਵਾਲ ਯੁੱਧ ਤੇ
ਕਦੇ ਨੀ ਨੇੜੇ ਢੁੱਕਦੇ।
ਕੁੜੀ ਨਾ ਪਿੱਛੋਂ ਲੰਘਣ ਦੇ, ਨਾ ਸੂਰਾ ਅੱਗੋਂ ਖੰਘਣ ਦੇ, ਪਿੱਪਰ ਸੰਗ ਭੰਗਣ ਦੇ,
ਰਹੇ ਨਾ ਨਾਲ ਰੁੱਕਦੇ।
ਤਾਜੀ ਨਾ ਪਾਸ ਗਾਉਣ ਦੇ ਤੇ ਖੰਘ ਵਾਲਾ ਸੌਣ ਦੇ, ਕਵੀ ਨਾ
ਸ਼ੋਰ ਪਾਉਣ ਦੇ, ਨਾ ਸੂਮ ਘਰੋਂ ਟੁੱਕਦੇ।
ਸਖੀ ਨਾ ਜਾਣ ਖਾਲੀ ਦੇ ਤੇ ਰਾਜ ਵਾਲੀ ਗਾਲੀ ਦੇ ਤੇ ਛੋਟੇ ਮੋਟੇ ਮਾਲੀ ਦੇ ਕਦੇ ਨੀ ਕੰਮ ਮੁੱਕਦੇ। ਹੋ।